ਮੈਂ ਡਾਕਟਰ ਸਵਰਨਜੀਤ ਤਵਨ ਸਿਵਲ ਸਰਜਨ ਅੰਮ੍ਰਿਤਸਰ ਸਾਰੇ ਨੂੰ ਨਮਸਕਾਰ ਕਰਦਾ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਦੇ ਹੁਕਮ ਅਨੁਸਾਰ ਤੇ ਨਾਲ ਸਾਡੇ ਡੀਸੀ ਸਾਹਿਬ ਮੈਡਮ ਸਾਖੀਸਾਨੀ ਜੀ ਦੇ ਯਤਨ ਅਨੁਸਾਰ ਜਿਵੇਂ ਕਿ ਸਾਡਾ ਅੰਮ੍ਰਿਤਸਰ ਜ਼ਿਲ੍ਹਾ ਕਾਫੀ ਹੜ੍ਹਾਂ ਤੋਂ ਪ੍ਰਭਾਵਿਤ ਆ ਤੇ ਉਹਦੇ ਚ ਲੋਕਾਂ ਨੂੰ ਬਿਮਾਰੀਆਂ ਤੋਂ ਬਚਾ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ ਖਾਸ ਕਰਕੇ ਲੋਕਾਂ ਨੂੰ ਵਾਟਰ ਬੋਰਨ ਤੇ ਵੈਕਟਰ ਬੋਰਨ ਡਿਜ਼ੀਜ਼ ਤੋਂ ਬਚਾਉਣ ਲਈ ਰੋਜ਼ ਦੇ ਰੋਜ਼ ਸਾਡੀਆਂ ਟੀਮਾਂ ਹਾਊਸ ਟੂ ਹਾਊਸ ਸਰਵੇ ਤੇ ਉਸ ਤੋਂ ਇਲਾਵਾ ਜਿਹੜੀਆਂ ਸਪਰੇਅ ਐਕਟੀਵिटीज ਨੇ ਐਂਟੀ ਲਾਰਵਲ ਐਕਟੀਵिटीज ਨੇ ਫੋਗਿੰਗ ਵਗੈਰਾ ਉਹ ਕੀਤੀਆਂ ਜਾ ਰਹੀਆਂ ਸਾਨੂੰ ਫੋਗਿੰਗ ਦੀਆਂ ਨਵੀਆਂ ਮਸ਼ੀਨਾਂ ਚਾਲੀ ਮਿਲ ਚੁੱਕੀਆਂ ਇਸ ਤੋਂ ਇਲਾਵਾ 100 ਨਵੇਂ ਸਪਰੇਅ ਪੰਪ ਵੀ ਮਿਲ ਚੁੱਕੇ ਆ ਐਂਡ ਮੈਂ ਮਾਨਯੋਗ ਮੰਤਰੀ ਜੀ ਦੇ ਧਿਆਨ ਚ ਲਿਆਉਂਦਾ ਸੀਗਾ ਕਿ ਜਿਹੜੇ ਸਾਡੇ ਵਰਕਰ ਜਿਨ੍ਹਾਂ ਨੂੰ ਬਰੀਡਿੰਗ ਚੱਕਰ ਕਹਿੰਦੇ ਆ ਉਹ ਪਹਿਲੇ 20 ਦਿਨ ਲਈ ਕੰਮ ਕਰਦੇ ਸੀਗੇ ਤੇ ਕੁਝ ਉਹਨਾਂ ਨੂੰ ਡੇਲੀ ਵੇਜੇਸ ਦੀ ਵੀ ਪ੍ਰੋਬਲਮ ਸੀਗੀ ਐਂਡ ਮਾਨਯੋਗ ਮੰਤਰੀ ਜੀ ਨੇ ਤੁਰੰਤ ਕਾਰਵਾਈ ਕਰਦਿਆਂ ਉਹਨਾਂ ਦਾ ਸਾਰੇ ਬਕਾਇਆ ਵਗੈਰਾ ਜੋ ਵੀ ਆ ਐਂਡ ਅਗਲੀਆਂ ਤਨਖਾਹਾਂ ਵਗੈਰਾ ਦੇ ਜਿਹੜੇ ਫੰਡ ਦਾ ਉਹ ਰਿਲੀਜ਼ ਕਰਵਾਤੇ ਆ ਐਂਡ ਉਹਨਾਂ ਨੂੰ ਜਿਹੜੀ ਵਰਕਿੰਗ ਡੇਸ ਨੇ ਉਹ ਵੀ 20 ਤੋਂ 25 ਕਰਤੇ ਆ ਅਗਲੇ ਹੁਕਮਾਂ ਤੱਕ ਅਨੇ ਬਹੁਤ ਸ਼ਲਾਘਾਯੋਕ ਕਦਮ ਹੈ ਕਿਉਂਕਿ ਇਸ ਵੇਲੇ ਇਟ ਇਜ਼ ਨੀਡ ਆਫ ਦਾ ਆਰ ਲੋਕਾਂ ਨੂੰ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ ਵੀ ਉਹ ਬਿਮਾਰੀਆਂ ਤੋਂ ਬਚੇ ਰਹਿਣ ਐਂਡ ਸਪੈਸ਼ਲੀ ਅੱਜ ਜਿਵੇਂ ਪੰਜਾਬ ਸਰਕਾਰ ਦੀਆਂ ਗਾਈਡਲਾਈਨ ਅਨੁਸਾਰ ਫਰਾਈਡੇ ਡਰਾਈਡੇ ਕੋਸ਼ਿਸ਼ ਕੀਤਾ ਜਾਂਦਾ ਹੈ ਉਹਦੇ ਚ ਇੱਕ ਵਿਸ਼ੇਸ਼ ਡੈਂਗੂ ਤੋਂ ਬਚਣ ਦੀ ਜਿਹੜੀ ਆ ਮੁਹਿੰਮ ਚਲਾਈ ਜਾਂਦੀ ਆ ਹਰ ਸ਼ੁੱਕਰਵਾਰ ਉਹਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ ਵੀ ਜਿਹੜਾ ਵੀ ਆਪਣੇ ਘਰਾਂ ਦੇ ਜਿਵੇਂ ਕੂਲਰ ਆ ਜਾਂ ਹੋਰ ਕੋਈ ਪਾਣੀ ਕਿਉਂਕਿ ਡੈਂਗੂ ਦਾ ਮੱਛਰ ਸਾਫ ਪਾਣੀ ਚ ਪਲਦਾ ਹੈ ਕੋਈ ਗਮਲੇਾਂ ਚ ਕੋਈ ਟੁੱਟੇ ਪਜੇ ਬਰਤਨਾਂ ਚ ਜਾਂ ਹੋਰ ਕੋਈ ਇਧਰ ਉਧਰ ਇਹੋ ਜਿਹੀਆਂ ਚੀਜ਼ਾਂ ਜਿੱਥੇ ਇੱਕ ਪਾਣੀ ਇਕੱਠਾ ਹੋਇਆ ਉਹਨੂੰ ਸਾਫ ਕਰੋ ਐਂਡ ਸਾਡੇ ਵਰਕਰ ਜਾ ਕੇ ਉਸ ਏਰੀਏ ਚ ਸਪਰੇਅ ਕਰਨਗੇ ਨਾਲ ਐ ਹੋਰ ਫੋਗਿੰਗ ਵਗੈਰਾ ਵੀ ਕਰਨਗੇ ਲੋਕਾਂ ਨੂੰ ਜਾ ਕੇ ਉਹ ਕਰਨਗੇ ਫਰਾਈਡੇ ਡਰਾਈਡੇ ਦੇ ਸੰਬੰਧ ਦੇ ਵਿੱਚ ਐਂਡ ਹੜਾਂ ਦੇ ਕਰਕੇ ਕੋਕੇ ਕੁਸ਼ਕੁਸ਼ ਬਿਮਾਰੀ ਫੈਲਣ ਦਾ ਖਤਰਾ ਹੈ ਐਂਡ ਉਹਦੇ ਚ ਸਿਹਤ ਉਹ ਭਾਗ ਹਮੇਸ਼ਾ ਮਤਲਬ ਬਿਲਕੁਲ ਤਤਪਰ ਆ ਪੂਰੀ ਤਰ੍ਹਾਂ ਵੈਲ ਇਕਵਿਪਡ ਆ ਸਾਡੇ ਕੋਲ ਹਰ ਤਰ੍ਹਾਂ ਦੀਆਂ ਦਵਾਈਆਂ ਸਾਰਾ ਸਾਜੋ ਸਮਾਨ ਮੈਨ ਪਾਵਰ ਉਹਦੀ ਕੋਈ ਕਮੀ ਨਹੀਂ ਗਈ ਪੰਜਾਬ ਸਰਕਾਰ ਬਿਲਕੁਲ ਵਚਨਬੱਧ ਆ ਕਿ ਹੜ੍ਹਾਂ ਤੋਂ ਜਿਹੜੀ ਕੋਈ ਬਿਮਾਰੀ ਨਹੀਂ ਫੈਲਣ ਦੇਣੀ ਐਂਡ ਇਹਦੇ ਚ ਸਾਨੂੰ ਲੋਕਾਂ ਦਾ ਸਾਥ ਵੀ ਜ਼ਰੂਰੀ